ਦਾਣਾ ਮੰਡੀ ਜੀਰਾ ਵਿਖੇ ਕਣਕ ਦੀ ਫਸਲ ਦੀ ਲਿਫਟਿੰਗ ਨਾ ਹੋਣ ਤੇ ਰੋਸ ਵਜੋਂ ਅੱਜ ਆੜ੍ਹਤੀਆਂ ਵੱਲੋਂ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਦੀ ਅਗਵਾਈ ਵਿੱਚ ਦਾਣਾ ਮੰਡੀ ਵਿੱਚ ਲੱਗੇ ਕਣਕ ਦੇ ਅੰਬਾਰ ਕੈਮਰੇ ਸਾਹਮਣੇ ਦਿਖਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਕੱਚਾ ਆੜ੍ਹਤੀਆ ਐਸੋਸੀਏਸ਼ਨ ਜੀਰਾ ਦੇ ਪ੍ਰਧਾਨ ਗੁਰਚਰਨ ਸਿੰਘ ਢਿੱਲੋਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਲਿਫਟਿੰਗ ਨਾ ਹੋਣ ਕਰਕੇ ਆੜ੍ਹਤੀਆਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਖਰੀਦ ਏਜੰਸੀਆਂ ਵੱਲੋਂ ਆੜ੍ਹਤੀਆਂ ਨੂੰ ਟਰੱਕ ਮੁਹੱਈਆ ਨਹੀਂ ਕਰਵਾਏ ਜਾ ਰਹੇ, ਜਿਸ ਦੇ ਚਲਦਿਆਂ ਮੰਡੀਆਂ ਵਿੱਚ ਬੋਰੀਆਂ ਦੇ ਅੰਬਾਰ ਲੱਗੇ ਪਏ ਨੇ ਤੇ ਰਾਤ ਸਮੇਂ ਬੋਰੀਆਂ ਚੋਰੀ ਵੀ ਹੋ ਰਹੀਆਂ ਹਨ। ਇਸ ਤੋਂ ਇਲਾਵਾ ਉਹਨਾਂ ਨੂੰ ਸ਼ਾਰਟੇਜ ਵੀ ਪੈ ਰਹੀ ਹੈ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜਲਦੀ ਇਸ ਪਾਸੇ ਧਿਆਨ ਦੇ ਕੇ ਆੜ੍ਹਤੀਆਂ ਨੂੰ ਇਸ ਮੁਸ਼ਕਲ ਤੋਂ ਨਿਜਾਤ ਦਿਵਾਈ ਜਾਵੇ।
ਮੈਂ ਗੁਰਚਰਨ ਸਿੰਘ ਢਿੱਲੋਂ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜੀਰਾ, ਬੇਨਤੀ ਕਰਦਾ ਹਾਂ ਕਿ ਜੋ ਸਰਕਾਰ ਨੇ ਕਣਕ ਖਰੀਦੀ ਹੈ, ਉਹਦੇ ਵਿੱਚੋਂ ਅਜੇ ਤੱਕ 20 ਜਾਂ 25% ਹੀ ਮਾਲ ਜਿਹੜਾ ਹੈ ਉਹ ਜ਼ੀਰਾ ਮੰਡੀ ਦੇ ਵਿੱਚੋਂ ਲਿਫਟ ਹੋ ਸਕਿਆ ਹੈ। ਨਾ ਤਾਂ ਆੜ੍ਹਤੀਆਂ ਨੂੰ ਟਰੱਕ ਹੀ ਮੁਹੱਈਆ ਹੋ ਰਹੇ ਹਨ ਤੇ ਅੱਗੋਂ ਜਿਹੜੇ ਲੱਦ ਕੇ ਭੇਜੇ ਜਾਂਦੇ ਹਨ, ਉਹ 3-3, 4-4 ਦਿਨ ਜਿਹੜੇ ਟਰੱਕ ਉਹ ਖਾਲੀ ਨਹੀਂ ਹੁੰਦੇ, ਜਿਸ ਦੀ ਬਦੌਲਤ ਟਰੱਕ ਸਾਨੂੰ ਮਿਲ ਨਹੀਂ ਰਹੇ ਔਰ ਆੜ੍ਹਤੀਆਂ ਦਾ ਮਾਲ ਹੈ ਜਿਹੜਾ ਉਹ ਰੁਲ ਰਿਹਾ ਹੈ ਔਰ ਰਾਤ ਨੂੰ ਚੋਰੀ ਵੀ ਹੋ ਰਹੀ ਹੈ ਔਰ ਦਿਨੋਂ ਦਿਨ ਸ਼ਾਰਟੇਜ ਵੀ ਪੈ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਜਿਹੜਾ ਇਹ ਮਾਲ ਹੈ ਜਲਦੀ ਤੋਂ ਜਲਦੀ ਉਠਾਇਆ ਜਾਵੇ ਤੇ ਆੜ੍ਹਤੀਆਂ ਦੀ ਪਰੇਸ਼ਾਨੀ ਨੂੰ ਹੱਲ ਕੀਤਾ ਜਾਵੇ।
ਕਣਕ ਦੀ ਲਿਫਟਿੰਗ ਨਹੀਂ ਹੋ ਰਹੀ। 15 ਦਿਨ ਹੋ ਗਏ ਮਾਲ ਪਰਚੇਜ ਹੋਏ ਨੂੰ, ਕੋਈ ਟਰੱਕ ਨਹੀਂ ਮਿਲ ਰਿਹਾ। ਜੇ ਟਰੱਕ ਮਿਲਦਾ ਤੇ 25-2500 ਰੁਪਈਆ ਮੰਗਿਆ ਜਾ ਰਿਹਾ ਇੱਕ ਗੱਡੀ ਤੋਂ। ਤੇ ਦੋ ਦੋ ਤਿੰਨ ਤਿੰਨ ਦਿਨ ਅੱਗੇ ਗੱਡੀ ਲੈਂਦੀ। ਇੰਸਪੈਕਟਰ ਵਾਰ-ਵਾਰ ਬੇਨਤੀ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ। ਦੋ ਤਿੰਨ ਏਜੰਸੀਆਂ ਜਿਨ੍ਹਾਂ ਦਾ ਮਾਲ ਕਾਫੀ ਲਿਫਟ ਹੋ ਚੁੱਕਾ 80%। ਜਿਹੜੀ ਪਨਸਪ ਆ ਮੇਨ, ਉਹਦਾ ਬਹੁਤ ਬੁਰਾ ਹਾਲ ਆ। ਉਹ ਪੈੜਾ ਇੱਕ ਚੱਲਦਾ ਮਾਰਕਫੈੱਡ, ਦੋ ਏਜੰਸੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਮਾਲ ਬਿਲਕੁਲ ਲਿਫਟ ਨਹੀਂ ਹੋ ਰਿਹਾ ਉਹਨਾਂ ਦਾ ਤੇ ਮਾਲ ਚੋਰੀ ਹੋ ਰਿਹਾ। ਜਿਹੜੀ ਲੇਬਰ ਆ ਉਹ ਪਰੇਸ਼ਾਨ ਆ। ਲੇਬਰ ਉਹਨੇ ਭੱਜਣਾ ਹੀ, ਕੀ ਕਰਨ ਵਿਚਾਰੇ, ਮਹੀਨਾ ਹੋ ਗਿਆ ਕਿ ਉਹਨਾਂ ਨੂੰ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ।
ਕੀ ਵਜ੍ਹਾ ਕੀ ਸਮਝਦੇ ਹੋ ਮਾਲ ਲਿਫਟਿੰਗ ਨਾ ਹੋਣ ਪਿੱਛੇ?
ਇਹ ਨਲਾਇਕੀ ਹੈ ਇਹਨਾਂ ਦੀ ਪਨਸਪ ਮਹਿਕਮੇ ਦੀ। ਇੱਕ ਪੈੜਾ ਚੱਲਦਾ, ਦੋ ਪੈੜੇ ਚਲਾਉਣ। ਬਾਹਰ ਦੀਆਂ ਗੱਡੀਆਂ ਆ ਜਾਂਦੀਆਂ, ਉਹ ਡਾਲਾ ਵੱਧ ਦਿੰਦੇ ਆ ਤੇ ਉੱਥੇ ਗੱਡੀਆਂ ਲੱਦ ਜਾਂਦੀਆਂ। ਸਾਡਾ ਕੰਮ ਉਵੇਂ ਦਾ ਖੜਾ।